ਖਾਸ ਕਰ ਨਾਮਧਾਰੀਆਂ ਨਾਲੋਂ, ਨਿਰੰਕਾਰੀਆਂ ਨਾਲੋਂ, ਰਾਧਾ ਸੁਆਮੀਆਂ ਨਾਲੋਂ ਔਰੰਗਜ਼ੇਬ ਚੰਗਾ ਸੀ। ਇਹਨਾਂ ਨਾਲੋਂ ਮੱਸਾ ਰੰਗੜ ਚੰਗਾ ਸੀ, ਸੂਬਾ ਸਰਹੰਦ ਚੰਗਾ ਸੀ ਇਹਨਾਂ ਨਾਲੋਂ। ਘੱਟ ਤੋਂ ਘੱਟ ਆ ਕੇ ਹਿੱਕ 'ਚ ਤੇ ਵੱਜਦਾ ਸੀ। ਇਹ ਤੇ ਹਿੱਕ 'ਚ ਵੱਜਣ ਜੋਗੀ ਨਹੀਂ ਹੈਗੇ ਖਾਲਸਾ ਪੰਥ ਦੇ। ਜੜ੍ਹੀਂ ਤੇਲ ਕਿੱਦਾਂ ਦਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਆਂਦੇ ਅਸੀਂ ਗੁਰੂ ਨਹੀਂ ਮੰਨਦੇ, ਗੁਰੂ ਸਾਡਾ ਬਾਬਾ ਵਾ। ਉਹ ਭਾਈ ਮੈਂ ਬੇਨਤੀ ਤੁਹਾਡੇ ਅੱਗੇ ਕਰ ਦਵਾਂ, ਲਾਲਚ ਡੇਰੇਦਾਰ ਸਾਨੂੰ ਵੀ ਦਿੰਦੇ ਆ, ਈਸਾਈਆਂ ਨੇ ਲਾਲਚ ਦਿੱਤੇ ਸਾਨੂੰ, ਪਰ ਅਸੀਂ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਿਆ ਸੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ, ਗੁਰੂ ਅਰਜਨ ਸਾਹਿਬ ਦਾ ਇਤਿਹਾਸ ਪੜ੍ਹਿਆ ਸੀ। ਤੁਹਾਡੀ ਤਰ੍ਹਾਂ ਜ਼ਮੀਰ ਨਹੀਂ ਮਾਰ ਕੇ ਬਹਿ ਗਏ ਵੀ ਅਸੀਂ ਈਸਾਈ ਬਣ ਗਏ ਹੋਈਏ। ਸਾਨੂੰ ਵੀ ਲਾਲਚ ਦਿੱਤੇ ਈਸਾਈਆਂ ਨੇ, ਅਸੀਂ ਕਦੀ ਲਾਲਚ ਕਰਕੇ ਉਹਨਾਂ ਦੇ ਮਗਰ ਨਹੀਂ ਲੱਗੇ, ਨਾ ਅਸੀਂ ਉਹਨਾਂ ਦੀ ਕਦੀ ਸਿਫਤ ਕੀਤੀ ਅਜੇ ਤੱਕ। ਪਰ ਤੁਹਾਡੇ ਵਾਸਤੇ ਐਡੀ ਗੱਲ ਮਾੜੀ ਵੀ ਜੇ ਤੁਹਾਨੂੰ ਆਰ ਐਸ ਐਸ ਨੇ, ਏਜੰਸੀਆਂ ਨੇ ਤੁਹਾਡੇ ਮੂੰਹ 'ਚ ਪੈਸੇ ਪਾਏ, ਨੋਟ ਪਾਏ, ਛੱਲੜ ਪਾਏ, ਤੇ ਤੁਹਾਡੀ ਯਾਰ ਐਡੀ ਜ਼ਮੀਰ ਮਰ ਗਈ ਵੀ ਤੁਸੀਂ ਲਿਫਾਫੇ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ। ਤੁਹਾਡੀ ਏਡੀ ਜ਼ਮੀਰ ਮਰ ਗਈ ਯਾਰ, ਹੱਦ ਹੋ ਗਈ ਆ। ਜ਼ਮੀਰ ਸੰਤ ਜਰਨੈਲ ਸਿੰਘ ਕਿਹਾ ਕਰਦੇ ਸੀ ਵੀ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦਾ ਵਾਂ। ਤੁਹਾਡੀ ਏਡੀ ਜ਼ਮੀਰ ਮਰ ਗਈ ਵੀ ਤੁਸੀਂ ਇਹ ਕਹਿਣਾ ਸ਼ੁਰੂ ਕਰਤਾ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਗੁਰੂ, ਆਂਦੇ ਗੁਰੂ ਅਸੀਂ ਆ। ਲਾਲਚ ਦਿੱਤੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦੇ ਨਹੀਂ ਡੋਲੇ। ਉਹ ਲਾਹਨਤ ਕੋ ਤੁਸੀਂ ਤਾਂ ਜੰਮੇ ਵੀ ਸਿੱਖਾਂ ਦੇ ਘਰ 'ਚ, ਤੁਸੀਂ ਥੜਕ ਕੇ ਆਉਣ ਨੂੰ ਚੱਲ ਗਏ, ਪੈਸੇ ਤੁਹਾਨੂੰ ਚਾਰ ਦਿਖੇ ਛੱਲੜਾਂ ਦਿਖੀਆਂ। ਪਰ ਮਜਾਲ ਆ ਕਿ ਸਾਡੀ ਕਿਸੇ ਜਥੇਬੰਦੀ ਦੇ ਕਿਤੇ ਸਿਰ ਤੇ ਜੂੰ ਸਰਕੀ ਹੋਵੇ, ਮਜਾਲ ਆ, ਕਦੀ ਨਹੀਂ। ਸਾਡਾ ਕੋਈ ਸੰਤ ਸਮਾਜ ਬੋਲਿਆ ਹੋਵੇ ਉੱਤੇ, ਕਦੀ ਨਹੀਂ। ਸਾਡੇ ਸੰਤ ਸਮਾਜ ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਮਿੰਟ 'ਚ ਹੋ ਜਾਂਦੇ ਆ। ਹੁਣੇ ਕੋਈ ਬਾਬਾ ਬਲਾਤਕਾਰ ਕਰਦੇ ਨਾ ਤੇ ਕਿਤੇ ਉਹਨੂੰ ਮਹਿਰੋਂ ਵਰਗੇ ਕਿਤੇ ਫੜ ਕੇ ਉਹਨੂੰ ਜੇਲ੍ਹ 'ਚ ਤਾਂ ਕਿਤੇ ਤਰਾ ਦੇਣ, ਤੇ ਸਾਡੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਬਲਾਤਕਾਰੀਆਂ ਦੇ ਹੱਕ 'ਚ ਦੋ ਮਿੰਟਾਂ 'ਚ ਇਕੱਠੀਆਂ ਹੋ ਜਾਣਗੀਆਂ। ਪਰ ਕਿਤੇ ਮਜਾਲ ਆ ਵੀ ਕਿਤੇ ਇਹਨਾਂ ਦੇ ਬੰਦੀ ਇਹਨਾਂ ਦੇ ਵਿਰੋਧ ਬੋਲਦੀ ਹੋਵੇ। ਪਰ ਅਫਸੋਸ ਕਰੀਏ ਕੀ, ਸੰਤ ਵੀ ਸਰਕਾਰੀ, ਸੰਤ ਸਮਾਜ ਵੀ ਸਰਕਾਰੀ, ਸਾਡੀਆਂ ਜਥੇਬੰਦੀਆਂ ਵੀ ਸਰਕਾਰੀ। ਬੜੇ ਬੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲੋਂ ਲਿਫਾਫੇ ਲੈ ਕੇ ਆਉਂਦੇ ਆ, ਤੇ ਉਹ ਪ੍ਰਚਾਰਕ ਹੋਰ ਨਹੀਂ ਕੋ ਤੇ ਢੱਡਰੀਆਂ ਵਾਲੇ ਦੇ ਬਾਰੇ ਕਿੰਨਾ ਵੇਖੋ ਜ਼ਹਿਰ ਉਗਲਦੇ ਆ। ਜਿਹੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲੋਂ ਲਿਫਾਫੇ ਲੈ ਕੇ ਆਉਂਦੇ ਆ, ਜਿਹੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲ ਲਿਫਾਫੇ ਲੈ ਕੇ ਆਉਂਦੇ ਆ, ਉਹ ਮਿਸ਼ਨਰੀ ਕਾਲਜਾਂ ਦੇ ਪ੍ਰਚਾਰਕਾਂ ਬਾਰੇ, ਮਿਸ਼ਨਰੀ ਕਾਲਜਾਂ ਬਾਰੇ ਕਿੱਡਾ ਕੋਬਰੇ ਤੋਂ ਵੱਧ ਜ਼ਹਿਰ ਉਗਲਦੇ ਵੇਖੇ ਆਪਦੇ ਅੱਖੀਂ ਮੈਂ ਉਹ ਪ੍ਰਚਾਰਕ। ਤੇ ਉਹੀਓ ਪ੍ਰਚਾਰਕ ਨਾਮਧਾਰੀਆਂ ਦੇ ਕੋਲ ਜਾ ਕੇ ਲਿਫਾਫੇ ਲੈਂਦੇ ਵੇਖੇ ਨੇ। ਤੁਸੀਂ ਕਿਤੇ ਗੱਲ ਕਰੋ ਸਨਾਤਨ ਮਤ ਦੀ, ਹਿੰਦੂਇਜ਼ਮ ਦੀ ਤੁਸੀਂ ਗੱਲ ਕਰ ਲਓ, ਹਿੰਦੂਇਜ਼ਮ ਦੇ ਵਿੱਚ ਉਹਨਾਂ ਦੀ ਕੋਈ ਵੀ ਨਵੀਂ ਸੰਸਥਾ ਉੱਠੂਗੀ, ਤੇ ਉਸ ਸੰਸਥਾ ਦਾ ਕੰਮ ਹਿੰਦੂਇਜ਼ਮ ਦਾ, ਸਨਾਤਨ ਦਾ ਪ੍ਰਚਾਰ ਹੋਊਗਾ। ਉਹ ਕਦੀ ਵੀ ਸਨਾਤਨ ਮਤ ਤੋਂ ਥਿਰਕ ਕੇ ਕੰਮ ਨਹੀਂ ਕਰਨਗੇ। ਕਦੀ ਧਿਆਨ ਦਿਓ, ਧਿਆਨ ਦਿਓ, ਕਦੀ ਇਸਲਾਮ ਦੇ ਵਿੱਚ ਕੋਈ ਨਵਾਂ ਉਹਨਾਂ ਦਾ ਕੋਈ ਕੋਈ ਨਵੀਂ ਉਹਨਾਂ ਦੀ ਦਰਗਾਹ ਖੁੱਲੂਗੀ ਤੇ ਜਿੰਨਾ ਸਮਾਂ ਵੀ ਹੋਂਦ ਦੇ ਵਿੱਚ ਉਹ ਦਰਗਾਹ ਰਹੂਗੀ, ਉਹਦਾ ਕੰਮ ਇਸਲਾਮ ਦਾ ਪ੍ਰਚਾਰ ਕਰਨਾ ਹੀ ਹੋਏਗਾ। ਕ੍ਰਿਸਚਨ ਕ੍ਰਿਸਚੈਨਿਟੀ ਦੀ ਗੱਲ ਕਰ ਲਓ ਤੁਸੀਂ, ਕ੍ਰਿਸਚੈਨਿਟੀ ਦੀ ਗੱਲ ਕਰ ਲਓ, ਕ੍ਰਿਸਚੈਨਿਟੀ ਦੇ ਵਿੱਚ ਨਵੀਂ ਮਿਨਿਸਟਰੀ ਖੁੱਲੂ ਕੋਈ, ਉਹ ਜਿੰਨਾ ਸਮਾਂ ਵੀ ਉਹ ਮਿਨਿਸਟਰੀ ਰਹੂਗੀ, ਉਸ ਮਿਨਿਸਟਰੀ ਦਾ ਕੰਮ ਹੋਏਗਾ ਕ੍ਰਿਸਚੈਨਿਟੀ ਦਾ ਪ੍ਰਚਾਰ ਕਰਨਾ। ਉਹ ਕਦੀ ਵੀ ਕੰਮ ਕ੍ਰਿਸਚੈਨਿਟੀ ਉਹ ਥਿਰਕ ਕੇ ਕੰਮ ਨਹੀਂ ਕਰਨਗੇ। ਤਿੰਨਾਂ ਧਰਮਾਂ ਦੀ ਗੱਲ ਮੈਂ ਕਰਤੀ, ਹੁਣ ਆਪਾਂ ਆ ਜਾਈਏ ਆਪਣੇ ਵੱਲ, ਸਿੱਖੀਜ਼ਮ ਵੱਲ। ਸਿੱਖਾਂ ਦੇ ਵਿੱਚ ਕੋਈ ਵੀ ਸੰਪਰਦਾ ਖੁੱਲਦੀ ਹੈ, ਕੋਈ ਵੀ ਜਥੇਬੰਦੀ ਬਣਦੀ ਹੈ, ਉਹ ਜਥੇਬੰਦੀ ਇੱਕ ਸਮੇਂ ਤੇ ਬਣਦੀ ਹੈ ਸਿੱਖੀ ਦੇ ਪ੍ਰਚਾਰ ਵਾਸਤੇ। ਉਹ ਜਥੇਬੰਦੀ ਖੁੱਲਦੀ ਸਿੱਖੀ ਦੇ ਪ੍ਰਚਾਰ ਲਈ ਹੈ, ਪਰ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਵਾ ਜਦੋਂ ਉਹ ਜਥੇਬੰਦੀ ਕਿਤੇ ਨਾ ਕਿਤੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇਣਾ ਸ਼ੁਰੂ ਕਰ ਦਿੰਦੀ ਹੈ। ਅਸੀਂ ਗੱਲ ਕਰ ਲਈਏ ਰਾਧਾ ਸੁਆਮੀਆਂ ਦੀ। ਜਦੋਂ ਰਾਧਾ ਸੁਆਮੀ ਖੁੱਲ੍ਹਾ ਹੈ ਡੇਰਾ, ਉਸ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੁੰਦਾ ਸੀ ਉਸ ਡੇਰੇ ਦੇ ਵਿੱਚ। ਭਰਾਵਾਂ ਨੇ ਜ਼ਮੀਨ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ। ਡੇਰਾ ਜ਼ੋਰ ਫੜ ਗਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਬਾਬਾ ਜੀ ਆਪਣੇ ਆਪ ਨੂੰ ਗੁਰੂ ਦੱਸਣ ਲੱਗ ਪਏ। ਡੇਰੇ ਦੇ ਵਿੱਚ ਤੇ ਗੁਰਦੁਆਰੇ ਦੇ ਵਿੱਚ ਕੀ ਫਰਕ ਹੁੰਦਾ ਵਾ? ਡੇਰਾ ਹੁੰਦਾ ਜਿੱਥੇ ਬਾਬੇ ਦੀ ਚੱਲੂਗੀ ਤੇ ਗੁਰਦੁਆਰਾ ਹੁੰਦਾ ਜਿੱਥੇ ਗੁਰੂ ਦੀ ਚੱਲੂਗੀ। ਤੁਹਾਨੂੰ ਡੇਰੇ ਦੇ ਵਿੱਚ ਤੇ ਗੁਰਦੁਆਰੇ ਦੇ ਵਿੱਚ ਫਰਕ ਸਮਝਾ ਦਿਆਂ। ਫਿਰ ਦੂਜੇ ਨੰਬਰ ਤੇ ਗੱਲ ਆਪਾਂ ਕਰ ਲਈਏ ਨਾਮਧਾਰੀਆਂ ਦੀ। ਇਹ ਨਾਮਧਾਰੀ ਜਦੋਂ ਨਵੇਂ ਨਵੇਂ ਸੀ, ਇਹ ਸਿੱਖੀ ਦਾ ਬੜਾ ਪ੍ਰਚਾਰ ਕੀਤਾ ਇਹਨਾਂ ਨੇ, ਤੇ ਸਾਡਾ ਵੀ ਸਿਰ ਝੁਕਦਾ ਵਾ ਵੀ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਉਸ ਸਮੇਂ। ਨਿਰੰਕਾਰੀਆਂ ਨੇ, ਨਿਰੰਕਾਰੀ ਲਹਿਰ, ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਅਸੀਂ ਮੁਨਕਰ ਨਹੀਂ ਉਸ ਗੱਲ ਤੋਂ। ਪਰ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਨਿਕੰਮਾ ਬੰਦਾ ਉੱਠਿਆ ਬੂਟਾ, ਬੂਟੇ ਤੋਂ ਬਾਅਦ ਅਵਤਾਰ ਸਿੰਘ ਤੇ ਫਿਰ ਗੁਰਬਚਨਾ ਨਿਰੰਕਾਰੀ। ਆਪਾਂ ਛੋਟੇ ਜਿਹੀ ਝਾਤ ਮਾਰ ਗਏ ਨਾਮਧਾਰੀਆਂ ਵੱਲ। ਨਾਮਧਾਰੀ ਆਪਣੇ ਆਪ ਨੂੰ ਕੀ ਕਹਿੰਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਉਹ ਇਹ ਮੰਨਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਆਂਦੇ ਗੁਪਤ ਹੀ ਸਾਡੇ ਕੋਲ ਆਏ ਤੇ ਆ ਕੇ ਤੇ ਗੁਰਤਾ ਗੱਦੀ ਸਾਡੇ ਬਾਬੇ ਨੂੰ ਦੇ ਗਏ। ਹੁਣ ਗੁਰਤਾ ਗੱਦੀ ਦਿੱਤੀ ਕਿਹੜੇ ਇਤਿਹਾਸ 'ਚ ਲਿਖਿਆ ਵਾ, ਕਿਹਦੇ ਸਾਹਮਣੇ ਗੁਰਤਾ ਗੱਦੀ ਦਿੱਤੀ, ਇਸ ਗੱਲ ਦਾ ਨਾਮਧਾਰੀਆਂ ਦੇ ਕੋਲ ਕਿਤੇ ਇੱਕ ਪ੍ਰੂਫ ਨਹੀਂ ਮੌਜੂਦ। ਇੱਕ ਤਾਂ ਮੈਨੂੰ ਪਿੱਛੇ ਜੇ ਕਾਲ ਆਇਆ ਵੀਰ ਦਾ, ਅੱਧਾ ਪੌਣਾ ਘੰਟਾ ਮੱਥਾ ਮਾਰਿਆ, ਤੇ ਐਂਡ ਤੇ ਗੱਲ ਇੱਕੋ ਮੈਨੂੰ ਕਹਿ ਕੇ ਫੋਨ ਕੱਟਿਆ, ਆਂਦਾ ਵੇਖੋ ਜੀ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਸੀ ਵੀ ਸਾਡੇ ਬਾਬੇ ਦੇ ਕੋਲ ਗੱਦੀ ਆਈ ਆ। ਮੈਂ ਕਿਹਾ ਮੈਂ ਤਾਂ ਕਿਤੇ ਪੜ੍ਹਿਆ ਨਹੀਂ ਪੰਥ ਪ੍ਰਕਾਸ਼, ਮੈਂ ਕਿਹਾ ਮੈਂ ਪੜ੍ਹਿਆ ਵਾ, ਮੈਂ ਤਾਂ ਕਿਤੇ ਪੜ੍ਹਿਆ ਇਹ ਪੰਥ ਪ੍ਰਕਾਸ਼ 'ਚ ਬਾਰ੍ਹਵਾਂ ਗੁਰੂ ਦਾ ਜ਼ਿਕਰ। ਆਂਦਾ ਨਹੀਂ ਪਹਿਲਾਂ ਲਿਖਿਆ ਸੀ, ਹੁਣ ਮਿਟ ਗਿਆ ਵਾ। ਜਬਲੀ ਸੁਣ ਲਓ, ਅੱਧਾ ਘੰਟਾ ਮੇਰੇ ਨਾਲ ਮੱਥਾ ਮਾਰਿਆ ਤੇ ਗੱਲ ਲੈਣ ਤੇ ਕੁਝ ਵੀ ਨਹੀਂ ਦਿੱਤੀ, ਜਵਾਬ ਕੁਝ ਵੀ ਨਹੀਂ ਦਿੱਤਾ ਗਿਆ। ਬਾਣੀ ਦੇ ਵਿੱਚੋਂ ਖੰਡਨ ਕਰਾਂ, ਸ਼ਬਦ ਗੁਰੂ ਸੁਰਤ ਤੋਂ ਚੇਲਾ, ਸਾਡਾ ਗੁਰੂ ਕੌਣ ਆ? ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ, ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਉੱਨੀ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਮੁੜ ਕੇ ਪੰਜਾਂ ਪਿਆਰਿਆਂ ਪਾਸੋਂ ਆਪ ਅੰਮ੍ਰਿਤ ਛਕਿਆ। ਤੇ ਨਾਮਧਾਰੀਆਂ ਨੂੰ ਪੁੱਛੋ ਵੀ ਤੁਹਾਡੇ ਪੰਜ ਕਕਾਰ ਕਿੱਥੇ ਆ? ਤੇ ਨਾਮਧਾਰੀਆਂ ਨੂੰ ਤੁਸੀਂ ਵੇਖ ਲਿਓ, ਉਹ ਅੰਮ੍ਰਿਤ ਵੀ ਨਹੀਂ ਛਕਦੇ ਕਦੀ, ਉਹਨਾਂ ਦੇ ਤਨ ਦੇ ਉੱਪਰ ਪੰਜ ਕਕਾਰ ਨਹੀਂ ਹੋਣਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਕਕਾਰ ਦਿੱਤੇ ਆ। ਤੇ ਨਾਮਧਾਰੀਆਂ ਦੇ ਕੋਲ ਕਦੀ ਤੁਸੀਂ ਵੇਖਿਓ ਪੰਜ ਕਕਾਰ ਨਹੀਂ ਹੋਣਗੇ। ਤਾਂ ਜੇ ਮੰਨ ਵੀ ਲਈਏ ਵੀ ਇਹਨਾਂ ਦੇ ਬਾਬੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਦੇ ਦਿੱਤੀ, ਮੰਨ ਵੀ ਲਓ, ਤੇ ਜੇ ਆਪਾਂ ਗੁਰੂ ਨਾਨਕ ਦੀ ਜੋਤ ਤੋਂ ਗੱਲ ਕਰੀਏ, ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਭਾਵ ਕਿ ਸਰਕਾਰ ਦੇ ਨਾਲ, ਹਕੂਮਤ ਦੇ ਨਾਲ ਮੱਥਾ ਲਾਇਆ। ਤੇ ਇਹ ਅੱਜ ਸਰਕਾਰ ਦੀ ਚਮਚਾਗਿਰੀ ਕਰਦੇ ਆਰ ਐਸ ਐਸ ਦੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਹਾਂਗੀਰ ਨਾਲ ਮੱਥਾ ਲਾਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਔਰੰਗਜ਼ੇਬ ਨਾਲ ਮੱਥਾ ਲਾਇਆ। ਤੇ ਅਜੋਕੇ ਜਿਹੜੇ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਆ, ਗੁਰੂ ਨਾਨਕ ਦੀ ਜੋਤ ਆਪਣੇ ਆਪ ਨੂੰ ਜਿਹੜੇ ਦੱਸ ਰਹੇ ਆ, ਉਹ ਤੇ ਅੱਜ ਲੀਡਰਾਂ ਦੀ ਚਮਚਾਗਿਰੀ ਕਰਦੇ ਫਿਰਦੇ। ਕਦੀ ਲੀਡਰ ਇਹਨਾਂ ਦੇ ਪੈਰਾਂ 'ਚ ਬੈਠੇ ਹੁੰਦੇ ਆ ਤੇ ਕਦੀ ਇਹ ਲੀਡਰਾਂ ਦੇ ਪੈਰਾਂ 'ਚ ਬੈਠੇ ਹੁੰਦੇ ਆ। ਪੁੱਛੋ ਮੰਨ ਲਈਏ ਜੇ ਵੀ ਕੀ ਤੁਹਾਨੂੰ ਗੁਰਤਾ ਗੱਦੀ ਦਿੱਤੀ ਹੋਏਗੀ। ਫਿਰ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਿਆ, ਤੁਹਾਨੂੰ ਪਤਾ ਹੋਵੇ ਅਯੋਧਿਆ ਦੇ ਵਿੱਚ, ਤੇ ਇਹਨਾਂ ਨੇ ਉਸ ਸਮੇਂ ਸਭ ਤੋਂ ਜ਼ਿਆਦਾ ਖੁਸ਼ੀ ਮਨਾਈ। ਠੀਕ ਹੈ ਭਾਈ, ਕਿਸੇ ਧਰਮ ਦਾ ਮੰਦਿਰ ਬਣਦਾ ਵਾ, ਉਹਨਾਂ ਨੂੰ ਮੁਬਾਰਕ। ਪਰ ਮੁੱਕ ਦੀ ਗੱਲ ਇਹ ਆ ਵੀ ਸਿਧਾਂਤ ਤੋਂ ਸਾਨੂੰ ਥਿਰਕਣਾ ਨਹੀਂ ਚਾਹੀਦਾ। ਇਹ ਨਾਮਧਾਰੀਆਂ ਨੂੰ ਮੈਂ ਬੇਨਤੀ ਕਰ ਦਵਾਂ, ਸਿਧਾਂਤ ਤੋਂ ਸਾਨੂੰ ਥਿਰਕਣਾ ਨਹੀਂ ਚਾਹੀਦਾ। ਉਹਨਾਂ ਨੇ ਬਿਆਨ ਕੀ ਦਿੱਤਾ, ਵੇਖੋ ਜੀ ਸਾਡਾ ਜਿਹੜਾ ਵੰਸ਼ ਆ ਉਹ ਸ਼੍ਰੀ ਰਾਮਚੰਦਰ ਜੀ ਤੋਂ ਆ ਰਿਹਾ ਵਾ।
ਅਹੇ ਜੀ ਪਹਿਲਾਂ ਸਾਡੇ ਸ਼੍ਰੀ ਰਾਮਚੰਦਰ ਜੀ ਹੋਏ ਆ, ਫਿਰ ਸ਼੍ਰੀ ਰਾਮਚੰਦਰ ਦੀ ਵੰਸ਼ ਹੋਏ ਆ ਇਹ ਗੁਰੂ ਨਾਨਕ ਸਾਹਿਬ। ਉਹ ਉਹ ਕਹਿੰਦੇ, ਮੈਂ ਨਹੀਂ ਕਹਿੰਦਾ। ਫਿਰ ਇਹ ਜੀ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਫਿਰ ਇਹ ਜੀ ਸਾਡੇ ਬਾਬਾ ਬਾਬਾ ਰਾਮ ਸਿੰਘ ਜੀ। ਤੇ ਆਂਦੇ ਵੀ ਅਸੀਂ ਹਿੰਦੂ ਆ। ਤਾਂ ਮੈਂ ਇਹਨਾਂ ਨੂੰ ਬੇਨਤੀ ਕਰ ਦਵਾਂ, ਗੁਰਬਾਣੀ ਚੋਂ ਜਵਾਬ ਦੇ ਦਵਾਂ, ਅਸੀਂ ਹਿੰਦੂ ਨਹੀਂ ਕਿ ਅਸੀਂ ਸਿੱਖ ਆ। ਗੁਰਬਾਣੀ ਗਵਾਹੀ ਭਰਦੀ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਸੰਤ ਜਰਨੈਲ ਸਿੰਘ ਜੀ ਦਾ ਇਤਿਹਾਸ ਪੜ੍ਹ ਲਿਓ ਕਿਤੇ, ਉਹਨਾਂ ਨੇ ਪਹਿਲੀ ਆਵਾਜ਼ ਇਹ ਉਠਾਈ ਆ ਕਿ ਵੀ ਆਰ ਡਿਫਰੈਂਟ, ਅਸੀਂ ਹਿੰਦੂਆਂ ਨਾਲੋਂ ਵੱਖਰੇ ਆ। ਅਸੀਂ ਉਹ ਵਾਲੇ ਹਿੰਦੂ ਨਹੀਂ ਜਿਹੜੇ ਅਸੀਂ ਗਾਇਤਰੀ ਪੜ੍ਹੀਏ, ਅਸੀਂ ਉਹ ਮੁਸਲਮਾਨ ਨਹੀਂ ਜਿਹੜੇ ਕਲਮਾ ਪੜ੍ਹੀਏ। ਅਸੀਂ ਕੀ ਆ? ਗੁਰੂ ਕੇ ਸਿੱਖ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਿੱਖੀ ਦੀ ਡੈਫੀਨੇਸ਼ਨ ਏ। ਉਹ ਕਹਿੰਦੇ ਵੀ ਅਸੀਂ ਹਿੰਦੂ ਆ, ਤੇ ਭਾਈ ਤੁਸੀਂ ਹਿੰਦੂ ਹੋਵੋਗੇ, ਅਸੀਂ ਤਾਂ ਨਹੀਂ ਹੈਗੇ। ਫਿਰ ਤੁਸੀਂ ਹੋਰ ਧਿਆਨ ਦਿਓ, ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਦਾ ਬਾਬਾ ਜਿਹੜਾ ਵਾ, ਜਿਹੜਾ ਹੁਣ ਆਪਣੇ ਆਪ ਨੂੰ ਗੱਦੀ ਨਸ਼ੀਨ ਦੱਸਦਾ ਬਾਬਾ, ਉਹ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣ ਕੇ ਬੈਠਾ ਵਾ। ਹੁਣ ਆਪਣੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾਗੇ ਚੌਰ ਸਾਹਿਬ ਪਿਆ ਵਾ, ਚੌਰ ਸਾਹਿਬ ਆਪਾਂ ਕਰੀਦਾ ਗੁਰੂ ਗ੍ਰੰਥ ਸਾਹਿਬ ਤੇ, ਸਹਿਮਤ ਹੋ? ਉਹਨਾਂ ਦਾ ਬਾਬਾ ਉੱਪਰ ਇਸੇ ਤਰ੍ਹਾਂ ਚੰਦੋਆ ਸਾਹਿਬ ਲਵਾਇਆ ਹੁੰਦਾ ਵਾ, ਆਪਣੇ ਉੱਤੇ ਉਹਨਾਂ ਦਾ ਬਾਬਾ ਚੋਰ ਕਰਾ ਚੌਰ ਸਾਹਿਬ ਕਰਾ ਰਿਹਾ ਹੁੰਦਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੱਦਾਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਵਾ, ਉਸੇ ਤਰ੍ਹਾਂ ਰਮਾਲਿਆਂ ਦੇ ਉੱਤੇ ਪੀੜ੍ਹੇ ਦੇ ਉੱਤੇ ਚੜ੍ਹ ਕੇ ਬੈਠਾ ਹੁੰਦਾ ਬਾਬਾ। ਤੇ ਮਗਰੋਂ ਨਾਮਧਾਰੀ ਜਿਹੜੇ ਆ ਉਹ ਇਦਾਂ ਚੌਰ ਸਾਹਿਬ ਕਰ ਰਹੇ ਹੁੰਦੇ ਆ। ਉਹ ਇਹ ਸਮਝਦੇ ਆ ਵੀ ਸਾਡਾ ਗੱਦੀ ਸਾਡੇ ਬਾਬੇ ਤੋਂ ਆ। ਪਹਿਲੀ ਬੇਨਤੀ ਮੈਂ ਕਰਾਂ ਵੀ ਢਾਈ ਸੌ ਸਾਲ ਤੋਂ ਢਾਈ ਸੌ ਸਾਲ ਦੇ ਵਿੱਚ ਵਿੱਚ ਦਸ ਪਾਤਸ਼ਾਹੀਆਂ ਹੋ ਚੁੱਕੀਆਂ ਵਾ। ਜੇ ਸਤਾਰਾਂ ਸੌ ਅੱਠ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਆਪਾਂ ਜੇ ਵੇਖੀਏ ਤੇ ਹੁਣ ਤੱਕ ਘੱਟ ਤੋਂ ਘੱਟ ਜੇ ਸੱਚੀ ਗੁਰੂ ਸਾਹਿਬ ਨੇ ਗੱਦੀ ਦਿੱਤੀ ਹੁੰਦੀ ਤੇ ਦਸ ਪਾਤਸ਼ਾਹੀਆਂ ਤੋਂ ਲੈ ਕੇ ਬਾਰਾਂ ਪਾਤਸ਼ਾਹੀਆਂ ਹੋਰ ਹੋ ਚੁੱਕੀਆਂ ਹੋਣੀਆਂ ਸੀ। ਪਰ ਸਵਾਲ ਇਹ ਆ ਵੀ ਅਜੇ ਤੱਕ ਕੇਵਲ ਚੌਦ੍ਹਵੀਂ ਪਾਤਸ਼ਾਹੀ ਕਿਉਂ? ਚੌਵੀ ਪਾਤਸ਼ਾਹੀਆਂ ਹੋ ਚੁੱਕੀਆਂ ਹੁੰਦੀਆਂ, ਪੱਚੀ ਪਾਤਸ਼ਾਹੀਆਂ ਹੋ ਚੁੱਕੀਆਂ ਹੁੰਦੀਆਂ, ਫਿਰ ਤੇ ਅਸੀਂ ਮੰਨ ਵੀ ਲੈਂਦੇ। ਪਰ ਇੰਨੇ ਚਿਰ ਦੀਆਂ, ਘੱਟ ਤੋਂ ਘੱਟ ਤਿੰਨ ਸੌ ਸਾਲ ਦੀਆਂ, ਅਜੇ ਤੱਕ ਚਾਰ ਪਾਤਸ਼ਾਹੀਆਂ ਵਧੀਆਂ ਉਸ ਤੋਂ ਬਾਅਦ। ਸਵਾਲ ਸੋਚਣ ਵਾਲੀ ਗੱਲ ਹੈ ਇੱਕ। ਨੰਬਰ ਦੋ, ਉਹ ਕਦੀ ਵੀ ਲਾਵਾਂ ਲੈਣਗੇ ਨਾ, ਤੁਸੀਂ ਉਹਨਾਂ ਨੂੰ ਧਿਆਨ ਦਿੱਤਾ ਹੋਵੇ, ਧਿਆਨ ਨਾਲ ਵੇਖਿਓ, ਉਹ ਲਾਵਾਂ ਲੈਣਗੇ ਕਦੀ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਨਹੀਂ ਲੈਣਗੇ। ਉਹ ਜਦੋਂ ਲਾਵਾਂ ਲੈਣਗੇ ਤੇ ਉਹ ਅਗਨੀ ਦੀਆਂ ਲਾਵਾਂ ਲੈਣਗੇ। ਤੇ ਕਦੀ ਤੇ ਉਹਨਾਂ ਦੇ ਮੈਂ ਵੀਡੀਓ ਵੇਖੀਆਂ ਵਾ, ਕਦੀ ਤੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਲਾਵਾਂ ਲੈ ਰਹੇ ਹੁੰਦੇ ਆ, ਤੇ ਕਦੀ ਚਾਰ ਲਾਵਾਂ ਜਿਹੜੀਆਂ ਗੁਰੂ ਰਾਮਦਾਸ ਮਹਾਰਾਜ ਨੇ ਉਚਾਰੀਆਂ, ਕਦੀ ਉਹ ਲਾਵਾਂ ਪੜ੍ਹ ਰਹੇ ਹੁੰਦੇ ਸੂਈ ਰਾਗ ਦੀਆਂ, ਤੇ ਲਾਵਾਂ ਲੈ ਕੇ ਤੇ ਘੇਰੇ ਘੇਰੇ ਲਏ ਹੁੰਦੇ ਆ ਅਗਨੀ ਦੇ। ਜਦੋਂ ਬਾਹਮਣਵਾਦ ਦੇ ਵਿੱਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਤਾ ਤੇ ਸਾਨੂੰ ਉਹੋ ਜਿਹੇ ਕਰਮਕਾਂਡ ਕਰਨ ਦੀ ਲੋੜ ਕੀ ਹੈ? ਪਹਿਲੀ ਗੱਲ। ਦੂਜੀ ਬੇਨਤੀ ਹੋਰ ਕਰਾਂ, ਕਦੀ ਇਹਨਾਂ ਨੇ ਕਕਾਰ ਧਾਰਨ ਨਹੀਂ ਕੀਤੇ, ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ। ਜਿੱਦਾਂ ਗੁਰੂ ਗ੍ਰੰਥ ਸਾਹਿਬ ਤੇ ਚੌਰ ਹੁੰਦਾ, ਜਿੱਦਾਂ ਗੁਰੂ ਗ੍ਰੰਥ ਸਾਹਿਬ ਤੇ ਛਤਰ ਝੁਲਦਾ, ਤੇ ਉਹ ਬਾਬਾ ਰਮਾਲੇ ਦੇ ਉੱਤੇ ਚੜ੍ਹ ਕੇ ਬੈਠਾ ਹੁੰਦਾ ਵਾ। ਪਰ ਮਜਾਲ ਆ ਵੀ ਸਾਡੀ ਕਿਸੇ ਜਥੇਬੰਦੀ ਦੇ ਕਿਤੇ ਕੰਨ 'ਚ ਕਿਤੇ ਸਿਰ ਤੇ ਜੂੰ ਸਰਕੀ ਹੋਵੇ, ਮਜਾਲ ਆ? ਕਦੀ ਨਹੀਂ। ਸਾਡਾ ਕੋਈ ਸੰਤ ਸਮਾਜ ਬੋਲਿਆ ਹੋਵੇ ਉੱਤੇ, ਕਦੀ ਨਹੀਂ। ਸਾਡੇ ਸੰਤ ਸਮਾਜ ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਮਿੰਟ 'ਚ ਹੋ ਜਾਂਦੇ ਆ। ਹੁਣੇ ਕੋਈ ਬਾਬਾ ਬਲਾਤਕਾਰ ਕਰਦੇ ਨਾ, ਤੇ ਕਿਤੇ ਉਹਨੂੰ ਮਹਿਰੋਂ ਵਰਗੇ ਕਿਤੇ ਫੜ ਕੇ ਉਹਨੂੰ ਜੇਲ੍ਹ 'ਚ ਤਾਲ ਕਿਤੇ ਤਰਾ ਦੇਣ, ਕਿਤੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦੇਣ, ਕਿਤੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦੇਣ, ਤੇ ਸਾਡੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਬਲਾਤਕਾਰੀਆਂ ਦੇ ਹੱਕ 'ਚ ਦੋ ਮਿੰਟਾਂ 'ਚ ਇਕੱਠੀਆਂ ਹੋ ਜਾਣਗੀਆਂ। ਪਰ ਕਿਤੇ ਮਜਾਲ ਆ ਵੀ ਕਿਤੇ ਇਹਨਾਂ ਦੇ ਹੱਕ 'ਚ ਕੋਈ ਜਥੇਬੰਦੀ ਇਹਨਾਂ ਦੇ ਵਿਰੁੱਧ ਬੋਲਦੀ ਹੋਵੇ। ਪਰ ਅਫਸੋਸ ਕਰੀਏ ਕੀ, ਸੰਤ ਵੀ ਸਰਕਾਰੀ, ਸੰਤ ਸਮਾਜ ਵੀ ਸਰਕਾਰੀ, ਸਾਡੀਆਂ ਜਥੇਬੰਦੀਆਂ ਵੀ ਸਰਕਾਰੀ। ਬੜੇ ਬੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲੋਂ ਲਿਫਾਫੇ ਲੈ ਕੇ ਆਉਂਦੇ ਆ, ਤੇ ਉਹ ਪ੍ਰਚਾਰਕ ਹੋਰ ਨਹੀਂ ਕੋ ਤੇ ਢੱਡਰੀਆਂ ਵਾਲੇ ਦੇ ਬਾਰੇ ਕਿੰਨਾ ਵੇਖੋ ਜ਼ਹਿਰ ਉਗਲਦੇ ਆ। ਜਿਹੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲੋਂ ਲਿਫਾਫੇ ਲੈ ਕੇ ਆਉਂਦੇ ਆ, ਜਿਹੜੇ ਪ੍ਰਚਾਰਕ ਨਾਮਧਾਰੀਆਂ ਦੇ ਕੋਲ ਲਿਫਾਫੇ ਲੈ ਕੇ ਆਉਂਦੇ ਆ, ਉਹ ਮਿਸ਼ਨਰੀ ਕਾਲਜਾਂ ਦੇ ਪ੍ਰਚਾਰਕਾਂ ਬਾਰੇ, ਮਿਸ਼ਨਰੀ ਕਾਲਜਾਂ ਬਾਰੇ ਕਿੱਡਾ ਕੋਬਰੇ ਤੋਂ ਵੱਧ ਜ਼ਹਿਰ ਉਗਲਦੇ ਵੇਖੇ ਆਪਦੇ ਅੱਖੀਂ ਮੈਂ ਉਹ ਪ੍ਰਚਾਰਕ। ਤੇ ਉਹੀਓ ਪ੍ਰਚਾਰਕ ਨਾਮਧਾਰੀਆਂ ਦੇ ਕੋਲ ਜਾ ਕੇ ਲਿਫਾਫੇ ਲੈਂਦੇ ਵੇਖੇ ਮੈਂ। ਇਹ ਹਾਲਾਤ ਨੇ ਸਾਡੇ ਅੱਜ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿੰਦਾ ਹੁੰਦਾ ਵਾਂ, ਖਾਸ ਕਰ ਨਾਮਧਾਰੀਆਂ ਨਾਲੋਂ, ਨਿਰੰਕਾਰੀਆਂ ਨਾਲੋਂ, ਰਾਧਾ ਸੁਆਮੀਆਂ ਨਾਲੋਂ ਔਰੰਗਜ਼ੇਬ ਚੰਗਾ ਹੈ, ਇਹਨਾਂ ਨਾਲੋਂ ਮੱਸਾ ਰੰਗੜ ਚੰਗਾ ਹੈ, ਸੂਬਾ ਸਰਹੰਦ ਚੰਗਾ ਹੈ ਇਹਨਾਂ ਨਾਲੋਂ।
ਘੱਟ ਤੋਂ ਘੱਟ ਆ ਕੇ ਹਿੱਕ 'ਚ ਤੇ ਵੱਜਦਾ ਸੀ। ਇਹ ਤੇ ਹਿੱਕ 'ਚ ਵੱਜਣ ਜੋਗੀ ਨਹੀਂ ਹੈਗੇ ਖਾਲਸਾ ਪੰਥ ਦੇ, ਹਿੱਕ 'ਚ ਵੱਜਣ ਜੋਗੀ ਨਹੀਂ ਹੈਗੇ। ਜੜ੍ਹੀਂ ਤੇਲ ਕਿੱਦਾਂ ਦਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਆਂਦੇ ਅਸੀਂ ਗੁਰੂ ਨਹੀਂ ਮੰਨਦੇ, ਗੁਰੂ ਸਾਡਾ ਬਾਬਾ ਵਾ। ਤੇ ਇਹਨਾਂ ਨੂੰ ਮੈਂ ਗੁਰੂ ਗ੍ਰੰਥ ਸਾਹਿਬ ਦੀ ਤਾਕਤ ਦੱਸ ਦੇਵਾਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਭਾਈ ਗੁਰਦਾਸ ਜੀ ਨੇ ਰਾਮਸਰ ਵਿਖੇ ਬੈਠ ਕੇ ਲਿਖੀ ਸੀ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਬਾਬਾ ਬੁੱਢਾ ਸਾਹਿਬ ਨੇ ਪਹਿਲਾ ਹੁਕਮਨਾਮਾ ਲੈ ਕੇ ਪ੍ਰਕਾਸ਼ ਕੀਤਾ ਸੀ ਸ੍ਰੀ ਦਰਬਾਰ ਸਾਹਿਬ, ਤੇ ਸੁੱਖ ਆਸਣ ਕੀਤਾ ਗਿਆ ਸੀ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਮੰਜੇ ਤੇ, ਆਪਣੇ ਆਸਣ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਤੇ ਆਪ ਨੀਚੇ ਸੌਂਦੇ ਰਹੇ ਆ ਗੁਰੂ ਅਰਜਨ ਸਾਹਿਬ। ਇਹ ਤਾਕਤ ਹੈ ਗੁਰੂ ਗ੍ਰੰਥ ਸਾਹਿਬ ਦੀ। ਤੇ ਨਾਮਧਾਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਚੇ ਹੋ ਕੇ ਬਹਿੰਦੇ ਆ। ਕਿੱਡੀ ਵੱਡੀ ਘੋਰ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ। ਉਹ ਭਾਈ ਮੈਂ ਬੇਨਤੀ ਤੁਹਾਡੇ ਅੱਗੇ ਕਰ ਦਵਾਂ, ਲਾਲਚ ਡੇਰੇਦਾਰ ਸਾਨੂੰ ਵੀ ਦਿੰਦੇ ਆ, ਈਸਾਈਆਂ ਨੇ ਲਾਲਚ ਦਿੱਤੇ ਸਾਨੂੰ, ਪਰ ਅਸੀਂ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਿਆ ਸੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ, ਗੁਰੂ ਅਰਜਨ ਸਾਹਿਬ ਦਾ ਇਤਿਹਾਸ ਪੜ੍ਹਿਆ ਸੀ। ਤੁਹਾਡੀ ਤਰ੍ਹਾਂ ਜ਼ਮੀਰ ਨਹੀਂ ਮਾਰ ਕੇ ਬਹਿ ਗਏ ਵੀ ਅਸੀਂ ਈਸਾਈ ਬਣ ਗਏ ਹੋਈਏ। ਸਾਨੂੰ ਵੀ ਲਾਲਚ ਦਿੱਤੇ ਈਸਾਈਆਂ ਨੇ। ਆਹ ਸਾਡੀਆਂ ਰਿਕਾਰਡਿੰਗਾਂ ਪਈਆਂ ਸਾਡੇ ਚੈਨਲਾਂ ਤੇ, ਪੇਜਾਂ ਤੇ। ਅਸੀਂ ਕਦੀ ਲਾਲਚ ਕਰਕੇ ਉਹਨਾਂ ਦੇ ਮਗਰ ਨਹੀਂ ਲੱਗੇ, ਨਾ ਅਸੀਂ ਉਹਨਾਂ ਦੀ ਕਦੀ ਸਿਫਤ ਕੀਤੀ ਅਜੇ ਤੱਕ। ਤੇ ਪਰ ਤੁਹਾਡੇ ਵਾਸਤੇ ਐਡੀ ਗੱਲ ਮਾੜੀ ਵੀ ਜੇ ਤੁਹਾਨੂੰ ਆਰ ਐਸ ਐਸ ਨੇ, ਏਜੰਸੀਆਂ ਨੇ ਤੁਹਾਡੇ ਮੂੰਹ 'ਚ ਪੈਸੇ ਪਾਏ, ਨੋਟ ਪਾਏ, ਛੱਲੜ ਪਾਏ, ਤੇ ਤੁਹਾਡੀ ਯਾਰ ਐਡੀ ਜ਼ਮੀਰ ਮਰ ਗਈ ਵੀ ਤੁਸੀਂ ਲਿਫਾਫੇ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ। ਤੁਹਾਡੀ ਐਡੀ ਜ਼ਮੀਰ ਮਰ ਗਈ ਯਾਰ, ਹੱਦ ਹੋ ਗਈ ਆ। ਜ਼ਮੀਰ ਸੰਤ ਜਰਨੈਲ ਸਿੰਘ ਕਿਹਾ ਕਰਦੇ ਸੀ ਵੀ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਕਹਿੰਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਕਹਿੰਦਾ ਵਾਂ। ਤੁਹਾਡੀ ਏਡੀ ਜ਼ਮੀਰ ਮਰ ਗਈ ਵੀ ਤੁਸੀਂ ਇਹ ਕਹਿਣਾ ਸ਼ੁਰੂ ਕਰਤਾ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਗੁਰੂ, ਆਂਦੇ ਗੁਰੂ ਅਸੀਂ ਆ। ਲਾਲਚ ਦਿੱਤੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦੇ ਨਹੀਂ ਡੋਲੇ। ਉਹ ਲਾਹਨਤ ਕੋ ਤੁਸੀਂ ਤਾਂ ਜੰਮੇ ਵੀ ਸਿੱਖਾਂ ਦੇ ਘਰ ਜੇ, ਤੁਸੀਂ ਥੜਕ ਗਏ ਆਉਣ ਨੂੰ ਚੱਲ ਗਏ, ਪੈਸੇ ਤੁਹਾਨੂੰ ਚਾਰ ਦਿਖੇ ਛੱਲੜਾਂ ਦੇ ਗਈਆਂ। ਕਿਤੇ ਕਰਦੇ ਸਿੱਖੀ ਦਾ ਪ੍ਰਚਾਰ, ਅਈਓ ਕਹਿਣਾ ਸ਼ੁਰੂ ਕਰਤਾ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਗੁਰੂ, ਗੁਰੂ ਅਸੀਂ ਆ ਜੀ। ਹੱਦ ਹੋ ਗਈ ਇਹਨਾਂ ਵਾਲੀ। ਇਹਨਾਂ ਨੇ ਕਈ ਵਾਰੀ ਨਾਮਧਾਰੀਆਂ ਦੇ ਬਾਬੇ ਨੇ ਬਿਆਨ ਦਿੱਤਾ ਵਾ, ਆਂਦਾ ਜੀ ਸਿੱਖਾਂ ਦੇ ਕੋਲ ਤੇ ਕੰਮ ਹੀ ਦੋ ਤਿੰਨ ਰਹਿ ਗਏ ਆ, ਜਾਂ ਨਾਮਧਾਰੀਆਂ ਨੂੰ ਭੰਡ ਲਿਆ, ਜਾਂ ਰਾਧਾ ਸੁਆਮੀ ਨੂੰ ਭੰਡ ਲਿਆ, ਤੇ ਜਾਂ ਆਖਣਗੇ ਵੀ ਨਿਰੰਕਾਰੀਆਂ ਨੂੰ ਭੰਡ ਲਿਆ। ਹੁਣ ਭੰਡ ਲਿਆ ਦੀ ਡੈਫੀਨੇਸ਼ਨ ਮੈਂ ਦੱਸਾਂ ਉਹਨਾਂ ਦੇ ਬਾਬੇ ਨੂੰ। ਨਿਰੰਕਾਰੀ ਉਹ ਦੁਸ਼ਟ ਪ੍ਰਾਣੀ ਹੋਏ ਆ ਜਿਹੜੇ ਇਹ ਕਹਿੰਦੇ ਸੀ ਵੀ ਸਿੱਖ ਇੱਕ ਕਾਗਜ਼ ਦੇ ਗੱਥੇ ਨੂੰ ਮੱਥਾ ਟੇਕਦੇ, ਨਿਰੰਕਾਰੀ ਕਹਿੰਦੇ ਸੀ ਇਹ ਗੱਲ।
ਤੇ ਅੱਜ ਨਾਮਧਾਰੀਆਂ ਦਾ ਅਜੋਕਾ ਗੁਰੂ ਅੱਜ ਉਹਨਾਂ ਦੀ ਸਿਫਤ ਕਰਦਾ ਹੋਵੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਕਾਗਜ਼ ਦਾ ਗੱਥਾ ਦੱਸਦੇ ਰਹੇ ਆ, ਉਹਨਾਂ ਦੀ ਸਿਫਤ ਕਰਦਾ ਹੋਵੇ, ਤੇ ਨੱਕ ਡੋਬ ਕੇ ਮਰਨ ਵਾਲੀ ਗੱਲ ਨਹੀਂ ਗੀ। ਉਹ ਮੈਂ ਤਾਂ ਸਗੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਸਗੋਂ ਪੰਥ ਜੋ ਗਿਣਿਆ ਨਹੀਂ ਜਾਂਦਾ ਇਹ। ਮੈਂ ਤਾਂ ਫੇਰ ਵੀ ਧੰਨਵਾਦ ਕਰਦਾ ਵਾਂ। ਤੇ ਫਿਰ ਮੈਂ ਇੱਕ ਗੱਲ ਕਹਿਣਾ ਲਾਸਟ ਤੇ ਵੀ ਇਹਨਾਂ ਨਾਲੋਂ ਔਰਗਜ਼ੇਬ ਚੰਗਾ ਸੀ, ਇਹਨਾਂ ਨਾਲੋਂ ਸਾਂਸਲ ਬੇਗ ਬਾਂਸਲ ਬੇਗ ਚੰਗੇ ਸੀ, ਸਾਹਮਣੇ ਆ ਕੇ ਤੇ ਸਾਡਾ ਸਾਹਮਣਾ ਕਰਦੇ ਸੀ। ਮੱਸਾ ਰੰਗੜ ਚੰਗਾ ਸੀ, ਸੂਬਾ ਸਰਹੰਦ ਚੰਗਾ ਸੀ ਇਹਨਾਂ ਨਾਲੋਂ, ਜ਼ਕਰੀਆ ਖਾਨ ਚੰਗਾ ਸੀ, ਸਾਹਮਣੇ ਆ ਕੇ ਤੇ ਇੱਕ ਚ ਵੱਜਦੇ ਸੀ। ਇਹ ਤਾਂ ਸਾਹਮਣੇ ਇੱਕ ਚ ਵੱਜਣ ਜੋਗੇ ਨਹੀਂ, ਤੇ ਚੁੱਪ ਕਰਕੇ ਜੜੀ ਤੇਲ ਦੇਣ ਡਏ ਥੱਲੇ ਅੰਦਰੇ ਅੰਦਰ। ਇੱਕ ਨਾ ਚਿੱਟੀ ਸੇਕ, ਚਿੱਟੀ ਸੇਕ ਕਹਿੰਦੇ ਇਹਨਾਂ ਨੂੰ। ਚਿੱਟੀ ਸੇਕ ਕਿਹੜੀ? ਜਿਹੜੀ ਅੰਦਰੇ ਅੰਦਰ ਖਾ ਰਹੀ ਹੋਵੇ। ਉਹ ਜਿੱਦਾਂ ਰੁੱਖ ਹੁੰਦਾ ਨਾ, ਰੁੱਖ ਨੂੰ ਸੇਕ ਖਾ ਰਹੀ ਹੁੰਦੀ ਅੰਦਰੇ ਅੰਦਰ। ਉਹ ਬਾਹਰ ਵੇਖਣ ਨੂੰ ਰੁੱਖ ਲੱਗੂਗਾ ਬੜਾ ਪ੍ਰਫੁੱਲਤ ਆ, ਬੜਾ ਸੋਹਣਾ ਵਾ, ਪਰ ਅੰਦਰੇ ਅੰਦਰ ਉਹ ਸੇਕ ਰੁੱਖ ਨੂੰ ਖਾ ਜਾਂਦੀ ਆ। ਉਹ ਹਾਲ ਆ ਅੱਜ ਇਹਨਾਂ ਦਾ। ਕੌਮ ਨੂੰ ਖਾ ਗਏ। ਤੇ ਕਮਾਲ ਦੀ ਗੱਲ, ਬੜੇ ਬੜੇ ਸਾਡੇ ਨਾਮੀ ਪ੍ਰਚਾਰਕ ਆ, ਇਹਨਾਂ ਬਾਰੇ ਜ਼ਬਾਨ ਨਹੀਂ ਖੋਲਦੇ। ਇੱਕੋ ਗੱਲ ਹੀ ਦੇਦੀ ਆ, ਢੱਡਰੀਆਂ ਵਾਲਾ ਭੰਡੋ, ਢੱਡਰੀਆਂ ਵਾਲੇ ਨੂੰ ਭੰਡੋਗੇ ਐਂ ਹੀ ਤਾਂ ਚੜਨਗੇ ਨਾਮੀ ਪ੍ਰਚਾਰਕ ਬਣਨਗੇ। ਮਿਸ਼ਨਰੀ ਕਾਲਜਾਂ ਨੂੰ ਭੰਡੋ, ਐਂ ਹੀ ਤਾਂ ਮਸ਼ਹੂਰ ਹੋਣਗੇ। ਪਰ ਇਹਨਾਂ ਬਾਰੇ ਮਜਾਲ ਹੈ ਕਿਸੇ ਦੀ ਜ਼ਬਾਨ ਖੁੱਲੇ, ਪਤਾ ਵੀ ਉਹਨਾਂ ਦਾ ਛਿੱਤਰ ਕਾਇਮ ਆ। ਢੱਡਰੀਆਂ ਵਾਲੇ ਨੇ ਕਹਿਣਾ ਕੋਈ ਨਹੀਂ, ਮਿਸ਼ਨਰੀ ਕਾਲਜਾਂ ਨੇ ਕਹਿਣਾ ਕੋਈ ਨਹੀਂ, ਪਤਾ।